ਮੇਰਾ ਨਾਮ ਦੇਵੀਦਿਆਲ ਸ਼ਰਮਾ ਹੈ। ਮੈਂ ਜਨਰਲ ਸੈਕਟਰੀ ਹਾਂ ਚੰਡੀਗੜ੍ਹ ਪੰਜਾਬੀ ਮੰਚ ਦਾ। ਪਿਛਲੇ ਦਸ ਬਾਰਾਂ ਸਾਲ ਤੋਂ ਚੰਡੀਗੜ੍ਹ ਦੇ ਵਿੱਚ ਪੰਜਾਬੀ ਨਾਲ ਜਿਹੜੇ ਮੋਹ ਕਰਨ ਵਾਲੇ ਲੋਕ ਹੈ, ਉਹਨਾਂ ਦੀ ਕਾਫੀ ਗਿਣਤੀ ਲਗਾਤਾਰ ਵਧ ਰਹੀ ਹੈ। ਔਰ ਇਸ ਦੌਰਾਨ ਦੇ ਅੰਦਰ ਦਸ ਬਾਰਾਂ ਸਾਲ ਦੇ ਵਿੱਚ ਅਨੇਕਾਂ ਹੀ ਵਾਰ ਧਰਨੇ, ਮੁਜ਼ਾਹਰੇ, ਜਲਸੇ, ਜਲੂਸ, ਭੁੱਖ ਹੜਤਾਲਾਂ, ਇੱਥੋਂ ਤੱਕ ਕਿ ਗ੍ਰਿਫਤਾਰੀਆਂ ਵੀ ਦਿੱਤੀਆਂ ਗਈਆਂ। ਜਿਸ ਦਿਨ ਅਸੀਂ ਗ੍ਰਿਫਤਾਰੀ ਦਿੱਤੀ ਸੀ, ਉੱਥੇ ਛੇ ਸੌ ਬੰਦੇ ਗ੍ਰਿਫਤਾਰੀ ਦੇਣ ਲਈ ਤਿਆਰ ਹੋਏ ਸੀ ਤੇ ਸਰਕਾਰ ਕੋਲੇ ਕਿਉਂਕਿ ਇਸ ਤਰ੍ਹਾਂ ਦੇ ਸਾਧਨ ਨਹੀਂ ਸੀ, ਉਹਨਾਂ ਨੇ ਇੱਕ ਸੌ ਪੰਜ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਸੀ। ਯਾਨੀ ਸਾਡਾ ਲਗਾਤਾਰ ਸੰਘਰਸ਼ ਜਾਰੀ। ਪਿੰਡਾਂ ਦੇ ਵਿੱਚ ਮੀਟਿੰਗਾਂ ਹੋ ਰਹੀਆਂ, ਪਿੰਡਾਂ ਦੇ ਲੋਕ ਆ ਰਹੇ, ਇਸ ਵਾਸਤੇ ਕਿ ਚੰਡੀਗੜ੍ਹ ਹਿੰਦੁਸਤਾਨ ਦੇ ਵਿੱਚ ਇੱਕ ਐਸਾ ਸ਼ਹਿਰ ਹੈ ਜਿੱਥੇ ਅੰਗਰੇਜ਼ੀ ਨੂੰ ਪਹਿਲੀ ਪ੍ਰਸ਼ਾਸਕੀ ਤੇ ਦਫ਼ਤਰੀ ਕੰਮਕਾਰ ਦੀ ਭਾਸ਼ਾ ਦਾ ਦਰਜਾ ਦਿੱਤਾ। ਇਹ ਗੱਲ ਹਿੰਦੁਸਤਾਨ ਦੇ ਸੰਵਿਧਾਨ ਦੇ ਵੀ ਖਿਲਾਫ ਹੈ, ਕਿਉਂਕਿ ਹਿੰਦੁਸਤਾਨ ਦੇ ਸੰਵਿਧਾਨ ਦੇ ਅੰਦਰ ਬਾਈ ਭਾਸ਼ਾਵਾਂ ਦਾ ਜ਼ਿਕਰ ਹੈ, ਜਿਹਦੇ ਵਿੱਚ ਕੋਈ ਵੀ ਵਿਦੇਸ਼ੀ ਭਾਸ਼ਾ ਨਹੀਂ ਹੈ। ਅੰਗਰੇਜ਼ੀ ਕਿਉਂਕਿ ਵਿਦੇਸ਼ੀ ਭਾਸ਼ਾ ਹੈ, ਅੰਗਰੇਜ਼ੀ ਨੂੰ ਉਹਦੇ ਵਿੱਚ ਸ਼ਾਮਲ ਨਹੀਂ ਕੀਤਾ ਗਿਆ। ਔਰ ਹਿੰਦੁਸਤਾਨ ਦੇ ਜਿਹੜੇ ਤੀਹ ਦੇ ਕਰੀਬ ਸੂਬੇ ਹੈ ਔਰ ਸੱਤ ਦੇ ਕਰੀਬ ਕੇਂਦਰ ਸ਼ਾਸਤ ਹੈ, ਉਹਨਾਂ ਦੇ ਵਿੱਚੋਂ ਇੱਕ ਨੂੰ ਵੀ ਪਹਿਲੀ ਭਾਸ਼ਾ ਦਾ ਇੱਕ ਵੀ ਸੂਬਾ, ਇੱਕ ਵੀ ਸ਼ਹਿਰ ਦੇ ਵਿੱਚ ਦਰਜਾ ਹਾਸਲ ਨਹੀਂ ਹੈ। ਚੰਡੀਗੜ੍ਹ ਦੇ ਵਿੱਚ ਬਾਰਾਂ ਤੇਰਾਂ ਲੱਖ ਦੀ ਆਬਾਦੀ ਹੈ। ਬਾਰਾਂ ਤੇਰਾਂ ਲੱਖ ਦੀ ਆਬਾਦੀ ਦੇ ਵਿੱਚੋਂ ਕਿਸੇ ਇੱਕ ਦੀ ਵੀ ਮਾਂ ਬੋਲੀ ਅੰਗਰੇਜ਼ੀ ਨਹੀਂ ਹੈ। ਇੱਥੇ ਅਫੀਸਰ ਜਦੋਂ ਉੱਨੀ ਸੌ ਛਿਆਹਠ ਤੋਂ ਬਾਅਦ ਆਏ, ਪਹਿਲੀ ਨਵੰਬਰ ਉੱਨੀ ਸੌ ਛਿਆਹਠ ਤੱਕ ਚੰਡੀਗੜ੍ਹ ਦੇ ਵਿੱਚ ਪੰਜਾਬੀ ਨੂੰ ਪਹਿਲੀ ਭਾਸ਼ਾ ਦਾ ਦਰਜਾ ਸੀ। ਜਿਵੇਂ ਜਿਵੇਂ ਅਧਿਕਾਰੀ ਬਾਹਰੋਂ ਆਏ, ਉਹਨਾਂ ਨੇ ਆਪਣੀ ਸੁਵਿਧਾ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਜਾਂ ਆਪਣੇ ਆਪ ਨੂੰ ਵੱਖਰੇ ਸਟੇਟਸ ਵਜੋਂ ਜਾਣਕਾਰੀ ਦੇਣ ਲਈ ਉਹਨਾਂ ਨੇ ਇੱਥੇ ਅੰਗਰੇਜ਼ੀ ਨੂੰ ਜਿਹੜਾ ਹੈ ਪਹਿਲੀ ਭਾਸ਼ਾ ਦਾ ਦਰਜਾ ਦਿੱਤਾ। ਲਗਾਤਾਰ ਸਾਡਾ ਸੰਘਰਸ਼ ਜਾਰੀ ਹੈ। ਸੋਲਾਂ ਅਪ੍ਰੈਲ ਨੂੰ ਪਿਛਲੀ ਨੂੰ ਚੰਡੀਗੜ੍ਹ ਪੰਜਾਬੀ ਮੰਚ ਵੱਲੋਂ ਇੱਕ ਭੁੱਖ ਹੜਤਾਲੀ ਧਰਨਾ ਮਾਰਿਆ ਗਿਆ, ਜਿਹਦੇ ਵਿੱਚ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਸੱਦਾ ਸੀ ਕਿ ਉਹ ਆ ਕੇ ਦੱਸਣ ਕਿ ਭਾਸ਼ਾ ਦੇ ਬਾਰੇ ਉਹਨਾਂ ਦੇ ਕੀ ਵਿਚਾਰ ਹੈ। ਚਾਰ ਰਾਜਨੀਤਿਕ ਪਾਰਟੀਆਂ ਆਈਆਂ ਸੀ, ਜਿਨ੍ਹਾਂ ਦੇ ਵਿੱਚ ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ। ਸਭ ਨੇ ਇਹ ਵਿਸ਼ਵਾਸ ਦਿਲਾਇਆ ਕਿ ਅਸੀਂ ਪੰਜਾਬੀ ਭਾਸ਼ਾ ਨੂੰ ਪਹਿਲੀ ਭਾਸ਼ਾ ਦਾ ਦਰਜਾ ਦਿਲਾਉਣ ਲਈ ਪੂਰੀ ਤਰ੍ਹਾਂ ਕੋਸ਼ਿਸ਼ ਕਰਾਂਗੇ, ਵਚਨਬੱਧ। ਉਸ ਮੀਟਿੰਗ ਤੋਂ ਅਗਲੇ ਦਿਨ ਅਖਬਾਰਾਂ ਦੇ ਵਿੱਚ ਵੀ ਖਬਰਾਂ ਲੱਗੀਆਂ ਕਿ ਉਹ ਪੰਜਾਬੀ ਭਾਸ਼ਾ ਨੂੰ ਪਹਿਲੀ ਭਾਸ਼ਾ ਦਾ ਦਰਜਾ ਦੇਣਗੇ।
ਇਸ ਵਕਤ ਫੈਸਲਾ ਹੈ Chandigarh ਪੰਜਾਬੀ ਮੰਚ ਦਾ ਕਿ ਉਨੱਤੀ ਅਗਸਤ ਨੂੰ ਅਸੀਂ ਰਾਜਨੀਤਿਕ ਪਾਰਟੀਆਂ ਨੂੰ ਢਾਈ ਮਹੀਨੇ ਦਾ ਲਗਭਗ ਸਮਾਂ ਦਿੱਤਾ ਕਿ ਢਾਈ ਮਹੀਨੇ ਦੇ ਵਿੱਚ ਵਿੱਚ ਉਹ ਭਾਸ਼ਾ ਨੂੰ ਲਾਗੂ ਕਰਾਉਣ ਔਰ ਆਪਣਾ ਜਿਹੜਾ ਵਾਅਦਾ ਕੀਤਾ ਉਹਨੂੰ ਪੂਰਾ ਕਰਾਉਣ। ਉਨੱਤੀ ਅਗਸਤ ਨੂੰ ਅਸੀਂ ਰਾਜ ਭਵਨ ਵੱਲ ਮਾਰਚ ਕਰਾਂਗੇ। ਹਜ਼ਾਰਾਂ ਲੋਕ, ਹਜ਼ਾਰਾਂ ਪੰਜਾਬੀ ਪ੍ਰੇਮੀ ਉਹਦੇ ਵਿੱਚ ਸ਼ਾਮਲ ਹੋਣਗੇ ਔਰ Chandigarh ਪੰਜਾਬੀ ਮੰਚ ਦਾ ਇਹ ਅੱਜ ਫੈਸਲਾ ਹੈ ਕਿ ਜਿੰਨੀ ਦੇਰ ਤੱਕ ਪੰਜਾਬੀ ਭਾਸ਼ਾ ਨੂੰ ਪਹਿਲੀ ਭਾਸ਼ਾ ਦਾ ਦਰਜਾ ਨਹੀਂ ਮਿਲਦਾ, ਉਨੀ ਦੇਰ ਤੱਕ ਸੰਘਰਸ਼ ਸਾਡਾ ਜਾਰੀ ਰਹਿਣਾ।